ਦੋਰਾਹਾ ਵਿਖੇ ਨਹਿਰ 'ਚ ਡਿੱਗੀ ਕਾਰ, ਕਾਰ ਸਵਾਰ ਨੌਜਵਾਨ ਨੇ ਖੁਦ ਦੀ ਹਿੰਮਤ ਕਰ ਬਚਾਈ ਜਾਨ। ਉੱਥੇ ਹੀ ਗੋਤਾਖੋਰਾਂ ਦੀ ਮਦਦ ਨਾਲ ਕਾਰ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਕਾਰ ਸਵਾਰ ਨੌਜਵਾਨ ਕਰਨਵੀਰ ਸਿੰਘ ਨੇ ਦੱਸਿਆ ਕਿ ਉਹ ਫਰੀਦਕੋਟ ਤੋਂ ਚੰਡੀਗੜ੍ਹ ਵੱਲ ਜਾ ਰਿਹਾ ਸੀ। ਜਿੱਦਾਂ ਹੀ ਉਹ ਪਿੰਡ ਰਾਮਪੁਰ ਪੁਲ ਕੋਲ ਪਹੁੰਚਿਆ ਤਾਂ ਇੱਕ ਮੋਟਰਸਾਈਕਲ ਸਵਾਰ ਇੱਕਦਮ ਉਸ ਦੀ ਗੱਡੀ ਦੇ ਸਾਹਮਣੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਉਸ ਦੀ ਗੱਡੀ ਬਿਜਲੀ ਦੇ ਖੰਭੇ ਨਾਲ ਟਕਰਾ ਕੇ ਨਹਿਰ ਦੇ ਵਿੱਚ ਡਿੱਗ ਗਈ। ਉੱਥੇ ਹੀ ਕਾਰ ਸਵਾਰ ਨੇ ਕਾਰ ਦਾ ਸ਼ੀਸ਼ਾ ਤੋੜ ਖੁਦ ਦੀ ਜਾਨ ਬਚਾਈ। ਉੱਥੇ ਹੀ ਕਾਰ ਸਵਾਰ ਨੌਜਵਾਨ ਨੇ ਦੱਸਿਆ ਕਿ ਜਿਸ ਮੋਟਰਸਾਈਕਲ ਸਵਾਰ ਦੇ ਨਾਲ ਚੱਲਦੇ ਇਹ ਹਾਦਸਾ ਹੋਇਆ ਹੈ, ਜਦ ਉਸ ਦੀ ਕਾਰ ਨਹਿਰ ਦੇ ਵਿੱਚ ਡਿੱਗ ਗਈ ਅਤੇ ਉਹ ਮਦਦ ਲਈ ਲੋਕਾਂ ਨੂੰ ਬੁਲਾ ਰਿਹਾ ਸੀ ਤਾਂ ਉਹ ਨੌਜਵਾਨ ਪੁਲ ਦੇ ਉੱਪਰ ਖੜ੍ਹ ਕੇ ਇਹ ਸਾਰਾ ਮਾਜਰਾ ਦੇਖ ਰਿਹਾ ਸੀ, ਪਰ ਉਸਨੇ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਾਈ ਕਰਨਵੀਰ ਸਿੰਘ ਬਰਾੜ ਆ, ਮੈਂ ਫਰੀਦਕੋਟ ਤੋਂ ਆ ਜੀ।
ਕਿੱਦਾਂ ਹਾਦਸਾ ਵਾਪਰਿਆ ਤੁਹਾਡੇ ਨਾਲ?
ਬਾਈ ਮੈਂ ਚੰਡੀਗੜ੍ਹ ਜਾ ਰਿਹਾ ਸੀ, ਰਸਤੇ ਦੇ ਵਿੱਚ ਸੀਗਾ, ਇਧਰੋਂ ਆ ਰਿਹਾ ਸੀਗਾ, ਉਹ ਡਿਵਾਈਡਰ ਤੇ ਕੋਈ ਮੋਟਰਸਾਈਕਲ ਵਾਲਾ ਖੜਾ ਸੀ। ਉਹਦੇ ਪਤਾ ਨਹੀਂ ਕੀ ਦਿਮਾਗ 'ਚ ਆਈ, ਪਤਾ ਨਹੀਂ ਘਬਰਾ ਗਿਆ, ਗੱਡੀ ਦੇ ਵਿਚਾਲੇ ਲਿਆ ਕੇ ਉਹਨੇ ਮੋਟਰਸਾਈਕਲ ਰੋਕ ਲਿਆ। ਉਹਨੂੰ ਬਚਾਉਂਦੇ ਨੇ ਮੈਂ ਗੱਡੀ ਪਰਲੇ ਪਾਸੇ ਕੀਤੀ, ਉੱਥੇ ਡਿਵਾਈਡਰ 'ਚ ਵੱਜਣ ਲੱਗੀ, ਮੈਂ ਜਮਾਂ ਉਰਲੇ ਪਾਸੇ ਕੱਟ ਮਾਰਿਆ। ਬਈ ਗੱਡੀ ਮੇਰੀ ਨਹਿਰ 'ਚ ਜਾ ਵੜੀ। ਨਹਿਰ 'ਚ ਮੈਂ ਡੁੱਬਦਾ ਜਮਾਂ ਹੀ, ਪਹਿਲਾਂ ਸ਼ੀਸ਼ਾ ਵੀ ਨਹੀਂ ਖੁੱਲਿਆ ਨਾ ਬਾਰੀ ਖੁੱਲੀ, ਕੂਹਣੀ ਮਾਰ ਮਾਰ ਕੇ ਮੈਂ ਸ਼ੀਸ਼ਾ ਖੋਲਿਆ ਬਈ। ਬਾਹਰ ਆਇਆ ਗੱਡੀ ਤੋਂ, ਗੱਡੀ ਡੁੱਬ ਗਈ, ਗੱਡੀ ਨੂੰ ਹੱਥ ਪਾਉਣ ਲੱਗਾ, ਗੱਡੀ ਵੀ ਡੁੱਬ ਗਈ। ਉਹ ਪੁਲ ਤੇ ਖੜਾ ਵੇਖਦਾ ਰਿਹਾ, ਮੈਂ ਉਹਨੂੰ ਕਹੀ ਗਿਆ ਬਾਈ ਮੈਨੂੰ ਬਚਾ ਲਾ ਬਚਾ ਲਾ, ਕਿਸੇ ਨੇ ਨਹੀਂ ਬਚਾਇਆ। ਹੋਰ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਫਾ ਸੂਫਾ ਸਿੱਟਿਆ, ਪਰ ਸਾਫਾ ਨਹੀਂ ਪਹੁੰਚਿਆ ਮੇਰੇ ਤੱਕ। ਫਿਰ ਬਾਈ ਮੈਂ ਤੈਰ ਕੇ ਖੁਦ ਆਪ ਉਹ ਅੱਗੋਂ ਆ ਕੇ ਆਪ ਨਿਕਲਿਆ।
ਨਹੀਂ, ਜਿਹੜਾ ਮੋਟਰਸਾਈਕਲ ਵਾਲਾ ਸੀ ਜਿਹਦੇ ਨਾਲ ਹਾਦਸਾ ਹੋਣ ਲੱਗਿਆ, ਉਹੀ ਖੜਾ ਸੀ ਪੁਲ ਤੇ?
ਹਾਂਜੀ ਬਾਈ, ਉਹੀ ਖੜਾ ਪੁਲ ਤੇ ਵੇਖ ਰਿਹਾ ਸੀ, ਉਹਨੇ ਕੁਝ ਨਹੀਂ ਕੀਤਾ। ਜਦੋਂ ਮੈਂ ਬਾਹਰ ਆ ਗਿਆ ਘਰ ਤੋਂ, ਪਿੰਡ ਵੱਲ ਨੂੰ ਭੱਜ ਗਿਆ।
ਹਰਚੰਦ ਸਿੰਘ ਹੈ ਜੀ।
ਹਰਚੰਦ ਜੀ, ਕਿਵੇਂ ਹਾਦਸਾ ਹੋਇਆ ਹੈ?
ਹਾਦਸਾ ਜੀ, ਅਸੀਂ ਦਵਾਈ ਲੈਣ ਆਏ ਸੀਗੇ ਜੀ, ਇੱਥੇ ਵਿਚਾਲੇ ਸੀ ਮੋਟਰਸਾਈਕਲ ਵਾਲਾ ਖੜਾ ਸੀਗਾ, ਇੱਕ ਤੇ ਕਲੱਚ ਦਬਲ ਪੈ ਕੇ ਸਾਡੇ ਵਿਚਾਲੇ ਉਹਨੇ ਕਰ ਲਿਆ ਮੋਟਰਸਾਈਕਲ। ਇਹ ਮੋਟਰਸਾਈਕਲ ਨੂੰ ਬਚਾਉਣ ਕਰਕੇ ਮੁੰਡੇ ਨੇ ਜੀ ਗੱਡੀ ਘੁੰਮੀ ਤੇ ਗੱਡੀ ਬੇਕੰਟਰੋਲ ਹੋ ਕੇ ਇਹਦੇ ਫੁੱਟਪਾਥ ਨਾਲ ਕੋਲ ਉੱਥੋਂ ਗੱਡੀ ਬੇਕੰਟਰੋਲ ਹੋ ਕੇ ਸਿੱਧੀ ਨਹਿਰ 'ਚ ਆ ਗਈ ਜੀ। ਨਹਿਰ 'ਚ ਡਿੱਗਣ ਕਰਕੇ ਫਿਰ ਮੁੰਡੇ ਨੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਬਾਹਰ ਨਿਕਲਿਆ। ਅਸੀਂ ਪੁਲ ਭੱਜ ਕੇ ਪੁਲ ਤੇ ਗਏ, ਪਰਲੇ ਪੁਰਲੇ ਛੱਟੇ, ਮੁੰਡੇ ਦੇ ਹੱਥ ਪਰਨ ਨਹੀਂ ਆਇਆ। ਅਸੀਂ ਕੁਦਰਤ ਨੇ ਆਏ, ਆਪਣੇ ਮੁੰਡੇ ਨੇ ਆਪਣੇ ਆਪ ਮਿਹਨਤ ਕਰਕੇ ਆਪ ਬਾਹਰ ਨਿਕਲਿਆ ਜੀ।
ਜਿਹੜਾ ਮੌਕੇ ਤੇ ਮੋਟਰਸਾਈਕਲ ਦਾ
ਉਹ ਮੋਟਰਸਾਈਕਲ ਹੀ ਫਰਾਰ ਹੋ ਗਿਆ ਜਦੇ ਜੀ।
ਪੰਜ ਸਾਹਿਬ, ਕੀ ਮਾਮਲਾ ਜੀ?
ਇਹ ਮਾਮਲਾ ਸਰ, ਇੱਥੇ ਗੱਡੀ ਗਿਰੀ ਹੈ ਨਹਿਰ ਦੇ ਵਿੱਚ ਆ। ਮੈਨੂੰ ਸਾਢੇ ਕੁ ਸੱਤ ਵਜੇ ਕਾਲ ਆਈ ਸਾਡੇ ਇੱਥੋਂ ਪਿੰਡੋਂ ਮੇਰੇ ਕਿਸੇ ਵੀਰ ਦੀ, ਕਹਿੰਦੇ ਵੀ ਗੱਡੀ ਗਿਰੀ ਹੈ। ਮੈਂ ਮੌਕੇ ਤੇ ਆਇਆ ਤਾਂ ਕੇ ਦੇਖਿਆ ਤਾਂ ਉਹ ਗੱਡੀ ਤਾਂ ਹੁਣ ਵਿੱਚ ਹੀ ਹੈ ਤੇ ਉਹ ਮੁੰਡਾ ਜਿਹੜਾ ਸੀਗਾ, ਪ੍ਰਮਾਤਮਾ ਦੀ ਵਧੀਆ ਕਿਰਪਾ ਹੋਈ ਹੈ ਵਿਚਾਰੇ ਦਾ, ਉਹਦਾ ਬਚਾਅ ਹੋ ਗਿਆ ਵੀ ਉਹ ਆਪਦਾ ਸ਼ੀਸ਼ਾ ਭੰਨ ਕੇ ਆਪਦੀ ਹਿੰਮਤ ਨਾਲ, ਨੌਜਵਾਨ ਮੁੰਡਾ ਸੀਗਾ, ਥੋੜੀ ਬਹੁਤੀ ਉਹਨੂੰ ਤਾਰੀ ਆਉਂਦੀ ਸੀਗੀ ਤੇ ਉਸ ਕਰਕੇ ਉਹ ਆਪਦਾ ਹਿੰਮਤ ਕਰਕੇ ਨਿਕਲਿਆ ਆ।
ਕਿੱਥੇ ਦਾ ਰਹਿਣ ਵਾਲਾ ਸੀ ਨੌਜਵਾਨ?
ਇਹ ਫਰੀਦਕੋਟ ਦਾ ਦੱਸਦਾ ਜੀ ਮੁੰਡਾ, ਨੌਜਵਾਨ ਫਰੀਦਕੋਟ ਦਾ ਤੇ ਚੰਡੀਗੜ੍ਹ ਇਹ ਪੜ੍ਹਦਾ ਪੀਜੀ ਦੇ ਵਿੱਚ ਤੇ ਮਤਲਬ ਉਧਰ ਜਾ ਰਿਹਾ ਸੀਗਾ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਇਹਦੇ ਬਾਰੇ?
ਹਾਦਸਾ ਉਹਦੇ ਉਹਦੇ ਕਹਿਣ ਮੁਤਾਬਕ ਵੀ ਉਹ ਮੋਟਰਸਾਈਕਲ ਵਾਲਾ ਸੀਗਾ, ਇੱਥੇ ਰਸਤੇ 'ਚ ਖੜਾ ਸੀ, ਉਹਨੇ ਸਾਈਡ ਤੇ ਨਹੀਂ ਕਰਿਆ ਤੇ ਇਹਨੇ ਗੱਡੀ ਕੱਟਤੀ ਤੇ ਗੱਡੀ ਇਹਦੀ ਖੰਭਾ ਤੋੜਦੀ ਹੋਈ ਨਹਿਰ ਦੇ ਵਿੱਚ ਜਾ ਡਿੱਗੀ ਤੇ ਇਹੀ ਦੱਸਿਆ ਉਹਨੇ।
ਕੁਲਵਿੰਦਰ ਜੀ, ਮੌਕੇ ਤੇ ਪਹੁੰਚੋ, ਕੀ ਮਾਮਲਾ ਸੀ?
ਅੱਜ ਮੌਕੇ ਤੇ ਜੀ ਸਾਨੂੰ ਸਵੇਰ ਥਾਣੇ ਫੋਨ ਵਸੂਲ ਹੋਇਆ ਕਿ ਆਪਣੇ ਰਾਮਪੁਰ ਪੁਲ ਤੇ ਜਿਹੜਾ ਨਾਲ ਉੱਥੇ ਨਹਿਰ ਦੇ ਵਿੱਚ ਗੱਡੀ ਗਿਰੀ ਹੈ ਜੀ। ਜਦੋਂ ਅਸੀਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੀ ਗੱਡੀ ਆ ਉਹ ਨਹਿਰ ਦੇ ਵਿੱਚ ਆ ਜੀ ਤੇ ਇਹਦੇ ਵਿੱਚ ਲੜਕਾ ਸੀਗਾ ਇੱਕ ਕਰਨਵੀਰ ਸਿੰਘ, ਉਮਰ ਵੀਹ ਸਾਲ, ਫਰੀਦਕੋਟ ਦਾ ਜੀ, ਜੋ ਫਰੀਦਕੋਟ ਤੋਂ ਚੰਡੀਗੜ੍ਹ ਨੂੰ ਜਾ ਰਿਹਾ ਸੀਗਾ।
ਉਹ ਆਪਣਾ ਸ਼ੀਸ਼ਾ ਤੋੜ ਕੇ ਨਹਿਰ ਦਾ ਆਪਣੇ ਗੱਡੀ ਦੇ ਵਿੱਚੋਂ ਨਿਕਲਿਆ ਆ, ਉਹਦਾ ਬਚਾਅ ਰਹਿ ਗਿਆ ਜੀ। ਗੱਡੀ ਹਜੇ ਨਹਿਰ ਦੇ ਵਿੱਚ ਹੈ ਜੀ।
ਕੁਲਵਿੰਦਰ ਜੀ, ਪਤਾ ਲੱਗਿਆ ਹਾਦਸਾ ਦੇ ਕੀ ਕਾਰਨ ਸੀਗੇ?
ਉਹ ਮ- ਲੜਕੇ ਦੇ ਦੱਸਣ ਮੁਤਾਬਕ ਇਹ ਹੈ ਜੀ, ਜਿਹੜਾ ਆਪਣਾ ਡਿਵਾਈਡਰ ਆਪਣੇ ਬਣਿਆ ਹੋਇਆ ਰਾਮਪੁਰ ਪੁਲ ਤੇ ਜੀ, ਵੀ ਇੱਥੇ ਮੋਟਰਸਾਈਕਲ ਵਾਲਾ ਇੱਕ ਆ ਕੇ ਉਹ ਵਿਚਾਲੇ ਰੁਕ ਗਿਆ। ਉਹਨੂੰ ਬਚਾਉਂਦੇ ਹੋਏ ਇਹਨੇ ਪਹਿਲਾਂ ਕੱਟ ਮਾਰਿਆ ਡਿਵਾਈਡਰ ਵੱਲ ਨੂੰ ਗੱਡੀ ਦਾ ਜੀ। ਇਹਨੇ ਕਿਹਾ ਵੀ ਗੱਡੀ ਡਿਵਾਈਡਰ 'ਚ ਨਾ ਲੱਗੇ। ਜਦੋਂ ਇੱਧਰ ਨੂੰ ਕੱਟ ਕ- ਕੱਟੀ ਜਾਂ ਜ਼ਿਆਦਾ ਗਈ ਤਾਂ ਤੋਂ ਗੱਡੀ ਮੁੜ ਕੇ ਕੰਟਰੋਲ ਨਾ ਹੋਣ ਕਾਰਨ ਕਰਕੇ ਗੱਡੀ ਨਹਿਰ 'ਚ ਗਿਰ ਗਈ ਹੈ ਜੀ।
ਤੇ ਹੁਣ ਗੱਡੀ ਕੱਢਣ ਦੀ ਕੋਸ਼ਿਸ਼ ਜਾਰੀ ਹੈ ਜੀ?
ਹਾਂਜੀ, ਗੱਡੀ ਕੱਢਣ ਦੀ ਕੋਸ਼ਿਸ਼ ਜਾਰੀ ਹੈ ਜੀ। ਕਰੇਨ ਵਾਲੇ ਬੁਲਾਏ ਨੇ ਜੀ ਤੇ ਗੋਤਾਖੋਰ ਬੁਲਾਏ ਨੇ ਜੀ, ਉਹਨਾਂ ਨੂੰ ਬੁਲਾ ਕੇ ਗੱਡੀ ਕੱਢ ਰਹੇ ਆ ਜੀ।
ਕਿ ਉਹ ਮੋਟਰਸਾਈਕਲ ਵਾਲਾ ਜਿਹੜਾ ਵਿਅਕਤੀ ਸੀ, ਜਿਹਦੇ ਕੋਲ ਮੋਟਰਸਾਈਕਲ ਸੀ, ਜਿਹਦੇ ਕਰਕੇ ਇਹ ਹਾਦਸਾ ਹੋਇਆ, ਕੋਈ ਟਰੇਸ ਆਊਟ ਹੋਇਆ ਜੀ ਉਹ?
ਨਹੀਂ ਜੀ, ਉਹਦੇ ਬਾਰੇ ਕੁਝ ਨਹੀਂ ਪਤਾ ਲੱਗਿਆ। ਉਹ ਜਿੱਥੋਂ ਮੌਕੇ ਤੋਂ ਭੱਜ ਗਿਆ ਸੀਗਾ ਜੀ।